ਅਸਲ ਦੇ ਵਿੱਚ ਜਿਹੜੇ ਲੈਲਾ ਮਜਨੂੰ ਸੀਗੇ, ਉਹ ਕਿੰਜ ਦੇ ਦਿਖਦੇ, ਉਹ ਵੀ ਦਿਖਾ ਦੇਣਾ ਜੀ, ਜਿਹੜੇ ਇੱਕ ਦੂਸਰੇ ਨੂੰ ਪਿਆਰ ਕਰਦੇ ਸੀਗੇ। ਆਹ ਸੀਗੀ ਲੈਲਾ ਜੀ, ਜਿਹਦਾ ਨਾਮ ਅਸਮਾਰੀਆ ਸੀ ਸ਼ਾਇਦ ਪੁਰਾਣੇ ਟਾਈਮ ਦੇ ਵਿੱਚ, ਤੇ ਨਾਲ ਆਹ ਮਜਨੂੰ ਸੀਗਾ ਜੀ ਸੱਜੇ ਹੱਥ। ਰਾਤ ਸਾਡਾ ਸੌਣ ਦਾ ਟਿਕਾਣਾ ਇਹ ਸੀਗਾ ਜੀ, ਸੰਦੀਪ ਬਾਈ ਕਾ ਘਰ, ਤੇ ਅੰਦਰ ਚੱਲੀ ਜਾਂਦਾ ਜੀ ਵਲੋਗ ਆਪਣਾ। ਤੇ ਇਹ ਘਰ ਹੈ ਜੀ, ਦੇਖ ਸਕਦੇ ਹੋ, ਮਿੱਟੀ ਨਾਲ ਲੀਪਾ ਪੋਤੀ ਕਰਿਆ ਹੋਇਆ। ਪੁਰਾਣੇ ਟਾਈਮਾਂ ਜਿੱਦਾਂ ਦੇ ਘਰ ਹੁੰਦੇ ਸੀ ਨਾ ਆਪਣੇ ਪੰਜਾਬ ਦੇ ਜਿਹੜੇ ਵਸਨੀਕ ਲੋਕ ਸੀਗੇ, ਇਦਾਂ ਦੇ ਘਰਾਂ 'ਚ ਰਹਿੰਦੇ ਸੀਗੇ, ਜਿਹੜੇ ਗਰਮੀ ਦੇ ਵਿੱਚ ਠੰਡੇ ਹੋ ਜਾਂਦੇ ਸੀ ਤੇ ਠੰਡੇ ਦੇ ਵਿੱਚ ਜਿਹੜਾ ਹੈਗਾ ਗਰਮ ਹੋ ਜਾਂਦੇ ਹੁੰਦੇ ਸੀਗੇ ਜੀ। ਹਾਂ, ਲਿਬੜੀ ਪਈਆਂ ਸੋਸਾਂ ਨਾਲ ਐਂ ਕਰਦੇ, ਹੈਲੋ ਕਰਦੇ ਸਾਰਿਆਂ ਨੂੰ ਫਟਾਫਟ, ਤੂੰ ਕਰਦੇ ਹੈਲੋ। ਤੇ ਇੱਕ ਆ ਸਾਡੀ ਗੁੱਡੀ ਮਾੜੀ ਸਟਾਰਟ ਕਰੀ ਗਾਣੇ ਦੀ ਲਾਈਨ, ਰਾਂਝਣਾ ਵੇ ਵਾਲੀ ਲਾਈਨ।
ਦਮ ਨਾਲ ਦਮ ਭਰਾਂਗੀ ਰਾਂਝਿਆ ਵੇ, ਦਮ ਨਾਲ ਦਮ ਭਰਾਂਗੀ ਰਾਂਝਿਆ ਵੇ, ਜਿਵੇਂ ਕਵੇਂਗਾ ਕਰਾਂਗੀ ਰਾਂਝਿਆ ਵੇ, ਜਿਵੇਂ ਕਵੇਂਗਾ ਕਰਾਂਗੀ ਰਾਂਝਿਆ ਵੇ।
ਬਹੁਤ ਹੀ ਸੋਹਣਾ ਗਾਇਕ ਕਲਾਕਾਰ ਆਪਣੇ ਪਿੰਡ 25 AA ਦਾ ਜੀ। ਤੇ ਨਿੱਕੇ ਨਿੱਕੇ ਜਵਾਕ ਖੇਡਦੇ ਨੇ ਜੀ। ਇਹਨੂੰ ਚੱਕੀ ਮਾੜਾ ਜਿਹਾ।
ਲੈ ਚੁੱਕ ਲੈ, ਮੈਂ ਚੁੱਕਾਂ।
ਇਹ ਮੇਰੇ ਕੋਲ ਆਂਦੀ ਹੈ, ਸਿਰਫ ਮੇਰੇ ਕੋਲ ਹੀ ਆਂਦੀ ਹੈ। ਆ ਥੱਲੇ ਰੱਖ, ਆ ਮੇਰੇ ਕੋਲ ਆਏਗੀ, ਰੱਖ ਆ। ਅੱਜ ਦਾ ਵਲੋਗ ਇਸੇ ਘਰੋਂ ਹੀ ਸਟਾਰਟ ਕਰਦੇ ਆ ਜੀ। ਹਰੇ ਕ੍ਰਿਸ਼ਨਾ ਹਰੀ ਬੋਲ। ਆ ਜਾ, ਆਣਾ, ਆ ਜਾ, ਆਣਾ ਨਾ ਮੇਰੇ ਕੋਲੋਂ।
ਹੈਲੋ ਕ੍ਰਿਸ਼ਨਾ।
ਹੈਲੋ ਕ੍ਰਿਸ਼ਨਾ ਨਹੀਂ, ਹਰੇ ਕ੍ਰਿਸ਼ਨਾ। ਆ ਜਾ, ਆਣਾ ਹੀ ਆ ਜਾ, ਆ ਜਾ। ਨਹੀਂ ਆਣਾ, ਚੱਲ ਨਾ, ਆ ਜਾ, ਆ ਜਾ, ਚਲਾ ਆ ਮੇਰੇ ਕੋਲ ਆ।
ਜਾ, ਚੱਲ ਜਾ, ਝੂਟਾ।
ਓਏ ਝੂਟਾ ਝੂਟਾ ਚੱਲ ਨਾ। ਫਿਰ ਅੱਜ ਦਾ ਵਲੋਗ ਇੱਥੋਂ ਸ਼ੁਰੂ ਕਰਦੇ ਆ ਜੀ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ ਜੀ। ਆਲ ਇੰਡੀਆ ਜਰਨੀ ਦੇ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਪਹਿਲੇ ਵਲੋਗ ਸ਼ੁਰੂ ਕਰ ਦਈਏ। ਸ਼ਹਿਰ ਇਹ Anoopgarh ਹੀ ਪੈਂਦਾ ਹੈਗਾ ਤੇ ਪਿੰਡ ਦਾ ਨਾਮ ਹੈ ਜੀ, ਪਿੰਡ ਦਾ ਨਾਮ ਕੀ ਹੈ?
ਪੱਤੀਏ।
ਹਾਂ, ਸਾਰਿਆਂ ਨੂੰ ਪਤਾ ਹੈ, 25 ਇਹ ਪਿੰਡ ਹੈਗਾ। ਤੇ ਇੱਥੋਂ ਹੀ ਆਪਣੇ ਅੱਜ ਦੇ ਵਲੋਗ ਦੀ ਸਟਾਰਟਿੰਗ ਕਰਦੇ ਹਾਂ ਜੀ। ਬਸ ਅੱਜ ਦੇਖਦੇ ਹਾਂ ਲੈਲਾ ਮਜਨੂੰ ਦੀ ਕਬਰ ਦਿਖਾਵਾਂਗੇ। ਦਿਖਾਣੀ ਤਾਂ ਕੱਲ੍ਹ ਸੀਗੀ, ਪਰ ਵੀਡੀਓ ਵਾਹਵਾ ਵੱਡੀ ਹੋ ਗਈ ਸੀਗੀ, ਫਿਰ ਸ਼ਾਮ ਵੀ ਹੋ ਗਈ ਸੀਗੀ, ਤੇ ਫਿਰ ਆਪਾਂ ਜਿਹੜੇ ਹੈਗੇ ਗੱਲਾਂ ਬਾਤਾਂ ਕਰੀ ਜਾਂਦੇ ਸੀਗੇ ਘਰੇ ਪਰਿਵਾਰ 'ਚ ਬਹਿ ਕੇ, ਪਰਿਵਾਰਕ ਗੱਲਾਂ ਕਰੀ ਜਾਂਦੇ ਸੀਗੇ, ਜਿਹੜੇ ਤੁਸੀਂ ਸਾਰੀਆਂ ਦੇਖਦੇ ਹੋ ਜੀ, ਹਨਾ।
ਤੇ ਅੱਜ ਦੇਖਣ ਚੱਲਾਂਗੇ ਜੀ ਆਪਾਂ ਲੈਲਾ ਮਜਨੂੰ ਦੀ ਕਬਰ, ਤੇ ਬਾਰਡਰ ਦੇ ਕੋਲ ਕੋਲ ਥੋੜੇ ਪਿੰਡ ਪੁੰਡ ਨੇ, ਉਹ ਵੀ ਦਿਖਾਵਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ।
ਹੋ ਠੀਕ ਹੋ?
ਬਹੁਤ ਵਧੀਆ,
ਇਹ ਨੇ ਸੰਦੀਪ ਦੇ ਬਾਪੂ ਜੀ ਜੀ।
ਹੋਰ ਵਧੀਆ ਚੱਲੀ ਜਾਂਦਾ ਕੰਮ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਹੈਨਾ। ਤੇ ਇਹ ਬਾਪੂ ਜੀ ਨੇ।
ਹਰਪਾਲ ਨੂੰ ਅਤੇ ਬਿੱਟੂ ਨੂੰ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਹੀ ਹੈ ਜੀ।
ਸਾਰਿਆਂ ਨੂੰ, ਤੇਰੇ ਮੰਮੀ ਡੈਡੀ ਨੂੰ ਵੀ।
ਹਾਂਜੀ ਹਾਂਜੀ, ਬਿਲਕੁਲ ਜੀ।
ਤੂੰ ਕਰਦੇ ਸਤਿ ਸ੍ਰੀ ਅਕਾਲ।
ਹੋਰ ਵਧੀਆ ਚੱਲੀ ਜਾਂਦਾ ਕੰਮ?
ਬਸ ਬਹੁਤ ਵਧੀਆ ਚੱਲੀ ਜਾਂਦਾ ਬਾਪੂ, ਤੁਸੀਂ ਦੱਸੋ?
ਬਸ ਠੀਕ ਆ, ਮੰਜੀ 'ਤੇ ਬੈਠੇ ਆ।
ਉਹ ਸੱਟ ਲੱਗ ਗਈ ਕਿਰਾ ਤਾਂ ਕਰਕੇ।
ਚਾਚੂ, ਇੱਧਰ ਦੇਖਣਾ,
ਚਲੋ ਹਾਂ, ਸਤਿ ਸ੍ਰੀ ਅਕਾਲ ਕਰਦੇ।
ਸਤਿ ਸ੍ਰੀ ਅਕਾਲ ਕਰਦੇ। ਹੱਥ ਜੋੜ
ਸਤਿ ਸ੍ਰੀ ਅਕਾਲ।
ਚਾਚੂ
ਕਹੀਂ ਚਾਚੂ ਕਹਿ ਦੇ।
ਚਾਚੂ
ਤੇ ਚਾਚੂ
ਭੂਤ ਨਹੀਂ ਬਣੀ।
ਫੜਨਾ ਨਹੀਂ।
ਝੂਟਾ ਵੀ ਦਿੰਦੇ ਆ। ਤੇ ਇੱਧਰ ਬੇਬੇ ਸਾਡੀ ਲੱਗੀ ਹੋਈ ਹੈ ਮੂਲੀਆਂ ਚੀਰਨ ਜੀ। ਅੱਜ ਕੀ ਬਣੇਗਾ ਬੇਬੇ, ਮੂਲੀਆਂ ਦੀਆਂ ਰੋਟੀਆਂ ਫਿਰ?
ਅੱਜ ਮੂਲੀਆਂ ਦੀਆਂ ਰੋਟੀਆਂ ਖਵਾਉਂ ਤੁਹਾਨੂੰ ਬਣਾ ਕੇ।
ਵਾਹ ਜੀ ਵਾਹ। ਤੇ ਇਹ ਤਾਜ਼ੀਆਂ ਤਾਜ਼ੀਆਂ ਤੋੜੀਆਂ ਹੋਈਆਂ ਰੋਟੀਆਂ ਮੂਲੀਆਂ ਨੇ ਆਪਣੀਆਂ ਖੇਤਾਂ ਚੋਂ ਦੀਆਂ, ਇਹਨਾਂ ਦੇ ਆਪ ਦੇ ਖੇਤ, ਤੇ ਉਹਦੇ ਚੋਂ ਆਰਗੈਨਿਕ ਸਬਜ਼ੀਆਂ ਨੇ। ਬੇਬੇ, ਇਹ ਸਬਜ਼ੀਆਂ ਸੁਬਜ਼ੀਆਂ ਉਗਾਉਣ 'ਚ ਕੁਛ ਮਤਲਬ ਕੈਮੀਕਲ ਨਹੀਂ ਪਾਉਂਦੇ ਤੁਸੀਂ, ਹਨਾ?
ਹਾਂ ਹਾਂ, ਹਾਂਜੀ।
ਸਾਰਾ ਕੁਝ ਆਟੋਮੈਟਿਕ ਉਗਦਾ ਹੈ, ਹਨਾ? ਦੇਖ ਲਓ, ਦੇਖ ਲਓ ਫਿਰ, ਲਿਬੜੀ ਪਈਆਂ ਸੋਸ ਨਾਲ, ਜਾ ਮੂੰਹ ਧੋ ਕੇ ਆ।
ਜਾ।
ਤੇ ਤੈਨੂੰ ਵੀ ਝੂਟਾ ਦਿੰਨੇ ਆ। ਪਹਿਲੇ ਖੇਤ ਦਿਖਾਈਏ ਜੀ। ਬੇਬੇ ਦੀ ਸਤਿ ਸ੍ਰੀ ਅਕਾਲ ਤਾਂ ਹੋਈ ਨਹੀਂ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋਰ ਕਿਵੇਂ, ਸਾਰੇ ਠੀਕ ਆ? ਵਧੀਆ।
ਸਾਰੇ ਵਧੀਆ, ਕੈਮਰੇ 'ਚ ਦੇਖ ਕੇ।
ਅੱਛਾ, ਹੋਰ ਤੇਰੀ ਮੰਮੀ ਹੋਰਾਂ ਨੂੰ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ ਬੇਬੇ, ਤੁਹਾਨੂੰ ਤਾਂ ਮੇਰਾ ਨਾਮ ਪਤਾ ਹੀ ਹੈ, ਹਨਾ?
ਹਾਂ ਨੀਸ਼ੂ, ਤੇਰਾ ਨਾਂ ਤਾਂ ਪਤਾ ਹੀ ਆ ਮੈਨੂੰ।
ਹਾਂ, ਜਿਵੇਂ ਗੁਰਬਰਾੜ ਬਾਈ ਦੀ ਮੰਮੀ ਕਰਦੀ ਹੁੰਦੀ, ਮੈਂ ਕਿਹਾ ਮੇਰਾ ਨਾਮ ਕੀ?
ਹੂੰ।
ਕਹਿੰਦੇ ਟੀਸ਼ੂ ਪੀਸ਼ੂ,
ਨਹੀਂ ਨਹੀਂ, ਤੇ ਅਸੀਂ ਤਾਂ ਹਰਪਾਲ।
ਹੈਨਾ? ਟੀਸ਼ੂ ਪੀਸ਼ੂ ਦੇਖਿਆ ਸੀ ਵੀਡੀਓ, ਕਹਿੰਦੇ ਟੀਸ਼ੂ ਪੀਸ਼ੂ ਬੇਬੇ।
ਨਹੀਂ, ਅਸੀਂ ਤਾਂ ਨੀਸ਼ੂ ਨਾਂ ਵਧੀਆ, ਸਾਨੂੰ ਤਾਂ ਪਤਾ ਹੀ ਆ ਨੀਸ਼ੂ ਤੇਰਾ ਨਾਂ ਆ, ਅਸੀਂ ਤਾਂ ਨਾਂ ਲੈਂਦੇ ਆ ਨੀਸ਼ੂ ਤੇਰਾ ਨਾਂ ਵਧੀਆ।
ਹਾਂ,
ਹਾਂ, ਹਰਪਾਲ ਆ, ਬਿੱਟੂ ਆ, ਸਾਰਿਆਂ ਦੇ ਨਾਂ ਵਧੀਆ ਲਈਦੇ ਆ।
ਕੀ ਹੈ? Nishu,
ਹੁਣ ਇੱਕ ਪੁੱਤ ਦਾ ਇਹਦਾ ਨਾਂ ਨੀ ਸਾਨੂੰ ਹੁਣ ਇਹਦਾ ਮੂੰਹ ਚੜਦਾ। ਇੰਦਰ। ਇੰਦਰ ਆ, ਇੱਕ ਇੰਦਰ ਪੁੱਤ ਆਇਆ ਵਾ ਸਾਡੇ ਕੋਲੇ।
Nishu hacker, Nishu.
ਹਾਂ।
ਤੇ ਇਹੀ ਹਿਸਾਬ ਕਿਤਾਬ ਹੈ ਜੀ ਕੁਛ। ਤੇ ਬਾਕੀ ਇੱਧਰਲੇ ਪਾਸੇ ਸਾਰੇ ਖੇਤ ਹੈਗੇ ਨੇ, ਤੁਸੀਂ ਦੇਖ ਸਕਦੇ ਹੋ ਬਾਈ ਹੋਰਾਂ ਦੇ, ਆਪਣੇ ਸੰਦੀਪ ਬਾਈ ਕੇ। ਇੱਧਰ ਸਾਰੀ ਸਰੋਂ ਲੱਗੀ ਹੋਈ ਹੈ ਜਿਹੜੀ ਮਤਲਬ ਪੂਰੀ ਪੱਕ ਗਈ ਹੋਈ ਹੈ ਇਸ ਟਾਈਮ, ਮਤਲਬ ਜਿਹੜੀ ਹੈਗੀ ਹੈ ਇਹ ਹੁਣ ਵੱਢਣ ਦੀ ਤਿਆਰੀ ਦੇ ਵਿੱਚ ਹੈ। ਤੇ ਹੁਣ ਤੇਲ ਨਿਕਲੂਗਾ ਜੀ ਚੋਂ, ਸਰ੍ਹੋਂ ਦਾ ਤੇਲ ਇਹਦੇ ਵਿੱਚੋਂ ਸਰ੍ਹੋਂ ਨਿਕਲੂਗੀ ਤੇ ਉਸ ਤੋਂ ਬਾਅਦ ਉਹਦਾ ਤੇਲ ਕੱਢਿਆ ਜਾਊਗਾ ਕੋਲੂ ਦੇ ਵਿੱਚੋਂ। ਐਨ ਪੂਰੀ ਓਕੇ ਰਿਪੋਰਟ ਹੋ ਗਈ ਹੋਈ ਹੈ। ਇੱਧਰ ਉਹਦੀ ਇੱਧਰ ਉਧਰਲੇ ਪਾਸੇ ਫਰੈਸ਼ ਸਬਜ਼ੀਆਂ ਲੱਗੀਆਂ ਹੋਈਆਂ, ਬਿਲਕੁਲ ਤਾਜ਼ੀਆਂ।
ਮੂਲੀਆਂ ਲਾਈਆਂ ਹੋਈਆਂ ਨੇ, ਗੰਢੇ ਲੱਗੇ ਨੇ, ਲਸਣ ਲੱਗੀ ਹੈ, ਬਾਥੂ ਲੱਗਾ ਹੈ, ਮੇਥੜੇ ਲੱਗੇ ਨੇ ਜੀ। ਆਹ ਲਸਣ ਲੱਗਿਆ ਹੋਇਆ ਜੀ, ਆਹ ਸਾਰੀ ਸਾਰੀ ਮੇਥੜੇ ਨੇ ਤੇ ਉਹ ਮੂਲੀ ਵੀ ਲੱਗੀ ਹੋਈ ਹੈ ਆਪਣੀ। ਉਧਰ ਸਾਰੀ ਸਰੋਂ ਹੈ ਜੀ। ਇਹ ਆਹ ਹਰ ਇੱਕ ਚੀਜ਼, ਉਹ ਨੁਕਰਾਂ ਨੁਕਰਾਂ ਤੇ ਮੂਲੀਆਂ, ਨੁਕਰਾਂ ਨੁਕਰਾਂ ਤੇ ਆਲੂ ਲੱਗੇ ਹੋਏ ਨੇ ਜੀ ਵਟਾਂ ਤੇ। ਦੂਰ ਤੱਕ ਸਾਰਾ ਹਿਸਾਬ ਕਿਤਾਬ ਹੈ ਜੀ। ਸੋਹਣੀਆਂ ਸੋਹਣੀਆਂ ਉਗਾਈਆਂ ਹੋਈਆਂ ਔਰਗੈਨਿਕ ਸਬਜ਼ੀਆਂ ਦਾ। ਇਹ ਮੇਰਾ ਵੀ ਕਿਤੇ ਸੁਪਨਾ ਹੈਗਾ ਕਿ ਆਪਾਂ ਇੱਕ ਕੈਫੇ ਖੋਲਾਂਗੇ। ਹੋਰ ਥੋੜ੍ਹੇ ਟਾਈਮ ਤੱਕ ਪੈਸੇ ਪੂਸੇ ਆਪਾਂ ਵਧੀਆ ਜੋੜ ਕੇ ਨਾ, ਮੇਰਾ ਔਰਗੈਨਿਕ ਫਾਰਮ ਕੋਈ ਐਸੇ ਦਾ ਕੈਫੇ ਖੋਲਾਂਗਾ ਤੇ ਉਸ ਕੈਫੇ ਦੇ ਵਿੱਚ ਜਿਹੜਾ ਹੈਗਾ ਆਪਾਂ ਸਾਰਾ ਕੁਛ ਔਰਗੈਨਿਕਲੀ ਖਵਾਇਆ ਕਰਾਂਗੇ ਜੀ। ਮਤਲਬ ਹਰ ਇੱਕ ਚੀਜ਼ ਔਰਗੈਨਿਕ, ਮੈਨੂਅਰ, ਫਰਟੀਲਾਈਜ਼ਰ ਇੱਦਾਂ ਦੀਆਂ ਚੀਜ਼ਾਂ ਨਹੀਂ ਹੋ ਮਤਲਬ ਹੋਣਗੀਆਂ ਤੇ ਬਿਲਕੁਲ ਵਧੀਆ ਚੀਜ਼ਾਂ ਖਵਾਇਆ ਕਰਾਂਗੇ, ਹੈ ਨਾ। ਤੇ ਉਸ ਤੋਂ ਬਾਅਦ ਆਪਾਂ ਕੀ ਕਰਾਂਗੇ?
ਦਾਦੂ ਕੀ ਹੈ?
ਹੈਂ?
ਦਾਦੂ ਕੀ ਹੈ?
ਦਾਦੂ ਕੀ? ਹਾਂ, ਜੁੱਤੀਆਂ ਦਾਦੇ ਦੀਆਂ ਪਾਇਆ ਹੈਗਾ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਵਧੀਆ ਆਪਣਾ ਲੋਕਾਂ ਨੂੰ ਵਧੀਆ ਚੀਜ਼ਾਂ ਖਵਾਵਾਂਗੇ। ਇਹ ਲੈ ਖੜਾ ਹੋ, ਇੱਧਰ ਆ, ਚੱਲ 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 ਚੱਲ। ਇਹ ਹਿਸਾਬ ਕਿਤਾਬ ਹੁੰਦਾ ਜੀ ਪਿੰਡਾਂ ਦਾ ਮਾਹੌਲ, ਵਧੀਆ ਹੈਲਦੀ ਹਵਾ, ਬਿਲਕੁਲ ਕਲੀਨ ਹਵਾ ਤੇ ਹੈਲਦੀ ਲਾਈਫ ਸਟਾਈਲ। ਚਲੋ ਜੀ, ਹੁਣ ਆਪਾਂ ਅੱਜ ਨਹਾ ਧੋ ਕੇ ਤੇ ਖਾਵਾਂਗੇ ਮੂਲੀ ਦੀਆਂ ਰੋਟੀਆਂ। ਰਾਤ ਖਾਧਾ ਸੀ ਅਸੀਂ ਸਾਗ। ਇੱਧਰ ਹੈਗਾ ਜੀ ਖੂਹ, ਆਹ ਹੈਗਾ ਜੀ ਆਪਣਾ ਪੁਦੀਨਾ ਲੱਗਿਆ ਹੋਇਆ ਹੈਗਾ। ਇਹ ਬਾਹਰਲਾ ਚੂਲਾ ਹੁੰਦਾ ਹੈ, ਨਰਮੇ ਦੇ ਨਾਲ ਭੱਠੀ ਬੱਲੀ ਜਾਂਦੀ ਹੈ। ਤੇ ਆ ਖਲ
ਦੇਸੀ
ਹਾਂ।
देसी देसी भाई है ये, देसी देसी भाई है ये देसी भाई है ये हमारा देसी भाई है, ये हमारा तल्लू भाई है। हाँ ਆ ਮੈਨੂੰ ਕੋਈ ਨਹੀਂ ਕਹਿੰਦੀ ਹੱਥ ਲਾਣਾ, ਕੋਈ ਕਹਿੰਦੀ ਨਹੀਂ ਮੈਨੂੰ।
ਹੂੰ ਅਨੀ ਜੱਫੀ ਪਾ ਲੇਗਾ?
ਕੋਈ ਨਹੀਂ।
ਪਾ ਕੇ ਦਿਖਾ।
ਕਾਲੀ ਕਿਹਨੂੰ ਹੱਥ ਲਾਉਣਾ ਕਰਿਆ।
ਚਲੋ ਜੀ, ਇਹੀ ਸਾਰਾ ਹਿਸਾਬ ਕਿਤਾਬ ਹੈ। ਆ ਇੱਧਰ ਟੋਕਾ ਲੱਗਿਆ ਹੋਇਆ ਹੈਗਾ ਤੇ ਉਧਰ ਪਿਛਲੇ ਪਾਸੇ ਤੁਸੀਂ ਦੇਖ ਸਕਦੇ ਹੋ ਇੱਕ ਹੋਰ ਮਕਾਨ ਪਈ ਜਾਂਦਾ ਸੰਦੀਪ ਹੋਰਾਂ ਦਾ, ਬਾਈਆਂ ਦਾ ਜੀ।
ਚਲੋ।
ਇੱਧਰ ਆਪਣਾ ਪਿੰਡਾਂ ਵਾਲੇ ਮਾਹੌਲ ਵਾਲਾ ਘਰ ਹੈ, ਇੱਧਰ ਥੋੜ੍ਹਾ ਜਿਹਾ ਲੇਟੈਸਟ ਡਿਜ਼ਾਈਨ ਵਾਲਾ ਘਰ ਹੈ। ਬਾਰਡਰ ਦੇ ਲਾਗੇ ਜਮਾਂ ਇਹ ਰਹਿੰਦੇ ਨੇ ਜੀ। ਇੱਥੋਂ ਦੀ 5-7 ਕਿਲੋਮੀਟਰ 'ਤੇ ਜਿਹੜਾ ਹੈਗਾ ਪਾਕਿਸਤਾਨ ਦਾ ਬਾਰਡਰ ਲੱਗ ਜਾਂਦਾ। ਅਤੇ ਆਪਾਂ ਅੱਜ ਲੈਲਾ ਮਜਨੂੰ ਦੀ ਮਜ਼ਾਰ 'ਤੇ ਜਾਣਾ। ਇੱਧਰ ਤੂੜੀ ਪਈ ਆ, ਹਰ ਇੱਕ ਚੀਜ਼ ਜਿਹੜੀ ਹੈਗੀ ਆ ਆਪਣੀ ਲੋੜਵੰਦੀ, ਜਿਹੜੀ ਖੇਤਾਂ ਦੇ ਵਿੱਚ ਲੋੜ ਪੈਂਦੀ ਹੈ, ਉਹ ਸਾਰਾ ਕੁਛ ਹੈਗਾ। ਅਤੇ ਵਧੀਆ ਖੇਤੀ ਹੁੰਦੀ ਹੈ ਇੱਥੇ ਇਹਨਾਂ ਦੀ, ਹੈ ਨਾ? ਖੇਤੀ ਕਰਦਾ ਤੂੰ? ਛੱਡ ਦੇ ਮਾੜਾ ਜਿਹਾ। ਇਹ ਪੱਧਰ ਕਰਨ ਵਾਸਤੇ ਹੈ ਕੀ?
ਵੱਟਾਂ ਵੀ ਪਾਉਂਦੀ ਆ।
ਅੱਛਾ, ਵੱਟਾਂ ਵਾਹੁੰਦੀ ਹੈ?
ਪਾਉਂਦੀ ਆ।
ਅੱਛਾ।
ਜੇ ਕਿਤੋਂ ਟੁੱਟੀ ਹੁੰਦੀ।
ਚਲੋ ਜੀ, ਇੱਦਾਂ ਹੀ ਵਲੋਗ ਦੇ ਨਾਲ ਬਣੇ ਰਹੋ। ਲਾਈਕ, ਸਬਸਕ੍ਰਾਈਬ, ਸ਼ੇਅਰ, ਹਾਈਪ ਦਾ ਬਟਨ ਜ਼ਰੂਰ ਦੱਬਦੇ ਰਹੋ ਤੇ ਆਂਢ ਗੁਆਂਢ ਸਾਰੇ ਰਿਸ਼ਤੇਦਾਰਾਂ ਦੇ ਵਿੱਚ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ ਕਹਦੇ।
ਸਾਰਿਆਂ ਨੂੰ ਧੰਨਵਾਦ।
ਚਲੋ, ਹੈਲੋ ਕਰਦੇ।
ਸੈਂਸੋਡਾਈਨ ਕੀਤੀ ਮੈਂ ਸੈਂਸੋਡਾਈਨ।
ਬੇਬੇ, ਵਡੇਵੇਂ ਇਹ ਚੋਂ ਵੀ ਨਿਕਲਦੇ ਨੇ ਨਾ?
ਹਾਂ, ਨਰਮਾ ਚੁੱਕ ਕੇ ਇਹਦੇ ਵਿੱਚ ਬੜੇ ਨਿਕਲਦੇ ਆ।
ਫਿਰ ਉਹਦਾ ਤੇਲ ਕੱਢ ਲਓ।
ਤੇਲ ਪਸ਼ੂਆਂ ਨੂੰ ਪਾਈਦੇ ਆ।
ਇਹਦਾ।
ਹਾਂ, ਆ ਜਾ ਪੀਪਾ। ਕਿਵੇਂ ਆ?
ਆਹ ਤਿਆਰ ਹੋ ਰਹੀ ਹੈ ਮੂਲੀ ਵਾਲੀ ਰੋਟੀ ਜੀ।
ਮੂਲੀ ਵਾਲੇ ਪਰਾਂਠੇ।
ਪਰਾਂਠੇ, ਪਰਾਂਠੇ।
ਇਹ ਮੂਲੀ ਵਾਲੇ ਪਰੌਂਠੇ ਤਿਆਰ ਕਰਦੇ ਆ। ਮੇਰੇ ਪੁੱਤਾਂ ਨੂੰ ਕਿਤੇ ਰਾਹ ਦੇ ਵਿੱਚ ਕਿਤੇ ਰੋਟੀ ਮਿਲਦੀ, ਮੈਂ ਅੱਜ ਮੂਲੀਆਂ ਵਾਲੀਆਂ ਹੀ ਪਕਾ ਕੇ ਖਵਾਵਾਂ।
ਧੰਨਵਾਦ ਜੀ, ਧੰਨਵਾਦ।
ਹਾਂ, ਮਾਵਾਂ ਤੋਂ ਬਿਨਾਂ ਪੁੱਤਾਂ ਨੂੰ ਕੌਣ ਖਵਾਉਂਦਾ ਹੈ?
ਕੋਈ ਨਹੀਂ ਪੁੱਛਦਾ, ਹੈ ਨਾ?
ਸਹੀ ਗੱਲ ਹੈ ਨਾ।
ਬਾਕੀ ਇਹ ਗੀਤ ਕੀ ਦਸੀਏ।
ਅੱਛਾ।
ਤੁਹਾਡੇ ਘਰ ਦੀ ਸ਼ਾਨ ਹੈ, ਸ਼ਾਨ, ਮਾਨ, ਸ਼ਾਨ, ਪ੍ਰਾਈਡ ਆਫ your home.
ਸ਼ਾਨ ਆ ਪੁੱਤ ਬਹੁਤ ਜ਼ਿਆਦਾ, ਕੰਨਿਆਂ ਨੂੰ ਤਾਂ ਕਿ ਲੋਕੀ ਤਰਸਦੇ ਆ।
ਸਹੀ ਗੱਲ ਹੈ ਜੀ।
ਹਾਂ, ਨਹੀਂ ਰੋਟੀ ਖਾਓ ਪੁੱਤ ਤੁਸੀਂ ਪਹਿਲਾਂ।
ਕੰਨਿਆਂ ਨੂੰ ਨਹਾ ਕੇ ਖਾ।
ਨਹਾ ਲਓ, ਫਿਰ ਉਦੋਂ ਨੂੰ ਮੈਂ ਲਾ ਲੂੰਗੀ ਚੱਲ।
ਹੋਰ ਚਲੋ, ਪਹਿਲੇ ਅਸੀਂ ਫਟਾਫਟ ਨਹਾ ਲੈਂਦੇ ਆ ਜੀ। ਮੈਂ ਤਾਂ ਕੈਮਰਾ ਲੈ ਕੇ ਐਨ ਮੂਹਰੇ ਕਰਤਾ ਚੁੱਲ੍ਹੇ ਦੇ। ਚਲੋ ਜੀ ਬਾਈ, ਹੁਣ ਟਾਈਮ ਹੋ ਗਿਆ ਜਾਣ ਦਾ। ਲੈਲਾ ਮਜਨੂੰ ਕੀ ਕਬਰ ਤੇ ਜਾਣਾ ਤੇ ਅੱਜ ਗਰਮੀ ਬਹੁਤ ਹੋਈ ਹੋਈ ਹੈ। 2, 3, 4 ਦਿਨਾਂ ਤੋਂ ਨਾ ਧੁੱਪ ਬਹੁਤ ਤਕੜੀ ਨਿਕਲ ਰਹੀ ਹੈ, ਜਿਹਦੇ ਕਰਕੇ ਜਿਹੜੀ ਹੈਗੀ ਗਰਮੀ ਪੈ ਰਹੀ ਹੈ। ਮਤਲਬ ਇਹ ਹੈ ਕਿ ਰਾਤ ਨੂੰ ਠੰਡ ਹੋ ਜਾਂਦੀ ਹੈ, ਹੁਣ ਇਹ ਜਿਹੜਾ ਹੈਗਾ ਗਰਮੀ ਦਾ ਮਾਹੌਲ ਹੈ, ਹੈ ਨਾ? ਤੇ ਹੁਣ ਆਪਾਂ ਉਸ ਟਿੱਬੇ 'ਤੇ ਵੀ ਜਾਣਾ ਜਿਹੜਾ ਸਾਹਮਣੇ ਤੁਹਾਨੂੰ ਟਿੱਬਾ ਨਜ਼ਰ ਆ ਰਿਹਾ ਹੈਗਾ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਦੇਖਦੇ ਹਾਂ ਕੀ ਕਰਾਂਗੇ। ਆਪਾਂ ਰਾਤ ਪੈ ਜਾਂਗੇ ਇੱਥੇ ਹੀ ਤੇ ਉਸ ਤੋਂ ਬਾਅਦ ਹਾਂ, ਅਸੀਂ ਹੁਣ ਚੱਲੇ ਆਂ ਲੈਲਾ ਮਜਨੂੰ ਦੀ ਮਜ਼ਾਰ ਤੇ, ਤੇ ਨਾਲ ਹੀ ਫਿਰ ਬਾਰਡਰ ਪੈ ਜਾਂਦਾ ਪਾਕਿਸਤਾਨ ਦਾ, ਉੱਥੇ ਵੀ ਜਾਵਾਂਗੇ। ਉੱਥੇ ਚਾਹੀਦੀ ਹੈ ਪਰਮਿਸ਼ਨ ਆਪਾਂ ਨੂੰ। ਫਿਰ ਉੱਥੇ ਦਾ ਸਰਪੰਚ ਹੈ ਜਾਂ ਕੀ ਹੈ ਉਹ, ਉਹਦੇ ਨਾਲ ਬਾਈ ਨਾਲ ਗੱਲਬਾਤ ਕਰਕੇ ਸਾਨੂੰ ਸਰਪੰਚ ਉਹਨਾਂ ਕੋਲੋਂ ਜਿਹੜੀ ਹੈਗੀ ਹੈ ਪਰਮਿਸ਼ਨ ਮਿਲੂਗੀ, ਫਿਰ ਆਪਾਂ ਬਾਰਡਰ ਤੇ ਜਿਹੜਾ ਹੈਗਾ ਜਾਵਾਂਗੇ ਤੇ ਦੇਖਾਂਗੇ ਉੱਥੇ ਦੇ ਲੋਕ ਕਿੱਦਾਂ ਰਹਿੰਦੇ ਨੇ, ਕਿੱਦਾਂ ਖੇਤੀ ਹੁੰਦੀ ਹੈ ਤੇ ਸਾਰਾ ਹਿਸਾਬ ਕਿਤਾਬ ਜੋ ਵੀ ਬਣਦਾ ਹੈਗਾ। ਵਲੋਗ ਦੇ ਨਾਲ ਬਣੇ ਰਹੋ।
चाचू, निम्मू को लेके आए।
ਕੀ ਕਰਨਾ?
निम्मू को लेके आना है।
ਨਿੰਮੂ ਨੂੰ ਲੈ ਕੇ ਆਣਾ?
वो उधर गया है।
ਕੱਲੀ ਗਈ ਹੈ?
ਭੂਆ ਦੇ ਨਾਲ ਚੱਲ ਗਈ।
चलो।
ਹੁਣ ਕਿਵੇਂ ਲੈ ਕੇ ਆਵਾਂਗਾ? ਹੁਣ ਚਾਚੂ ਕਿੱਧਰ ਗਏ?
जाएगा।
ਰਹਿਣ ਦੇ।
नहीं जाएगा।
ਮੈਂ ਕਹਾਂ ਫਿਰ ਪਾਪਾ ਨੂੰ?
ਨਾ।
ਆਪੇ ਛੱਡ ਜਾ।
ਹਾਲੇ ਨਹੀਂ। ਲਓ ਜੀ, ਮੁੰਡਾ ਤਾਂ ਪਾਕਿਸਤਾਨ ਚਲਾ ਗਿਆ ਹਨਾ। ਆਹ ਬਾਰਡਰ ਹੈ ਜੀ, ਇਹ ਆਪਣਾ ਹਿੰਦੁਸਤਾਨ, ਇਹ ਆਪਣਾ ਪਾਕਿਸਤਾਨ ਜੀ, ਹੈਨਾ? ਤੇ ਬੱਚੇ ਟੱਪ ਟੱਪ ਪਾਕਿਸਤਾਨ ਵਗ ਜਾਂਦੇ ਨੇ। ਸਹੀ ਗੱਲ ਹੈ ਕਿ ਨਹੀਂ, ਗਲਤ ਗੱਲ ਹੈ?
ਹਾਂ, ਸਹੀ ਗੱਲ।
ਅਸੀਂ ਚਲੇ ਪਾਕਿਸਤਾਨ। ਇਹ ਉਹ ਬਾਈ, ਗੋਲੀਆਂ ਚੱਲਣੀਆਂ ਨਹੀਂ ਰਹਿ ਗਈਆਂ ਬਸ।
ਕੱਲੀ ਰਹਿ ਗਈ।
ਆ ਜਾ, ਆ ਜਾ, ਤੂੰ ਵੀ ਆ ਜਾ।
ਮੈਂ ਜਾਵਾਂ।
ਆਓ ਜੀ, ਆਓ।
ਪਾਕਿਸਤਾਨ ਦਾ ਬੰਦਾ ਖੜਾ।
ਓਏ ਪਾਕਿਸਤਾਨੀ, ਪਾਕਿਸਤਾਨੀ ਭਾਈ।
हाँ, बोलो।
ਹਾਂ, ਬੋਲੋ। ਇਹ ਪਾਕਿਸਤਾਨ ਤੋਂ ਆਇਆ ਹੋਇਆ ਹੈ।
ਪਾਕਿਸਤਾਨੀ ਜੁੜੇ ਕਰਨੀ।
ਆ ਕੀ ਤੂੰ ਅਸਲਾ ਚੱਕ ਲਿਆ, AK-47? ਚਲਾ ਕੇ ਦਿਖਾਈਂ ਗੋਲੀਆਂ।
ਟਿਕ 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 ਟਿਕ।
ਡਕ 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 ਡਕ। ਲੈ ਮੈਂ ਚਲਾ ਕੇ ਦਿਖਾਵਾਂ। ਸ਼ਾਟਗਨ, ਠਾ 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 ਠਾ, ਚਲਾ।
ਉੱਧਰ ਤੇ ਫਿਰ ਆ ਕੇ ਚੱਲਦੇ ਹਾਂ।
ਹਾਂ, ਕੀ?
ਉਹ ਤਾਂ ਟਿੱਬੇ ਹੈਗੇ ਆ।
ਇੱਥੇ ਪੇੜ ਕੋਲ ਖੜੀ ਹੈ।
ਹਾਂ, ਇਹ ਵੀ ਤੁਹਾਡੀ ਜ਼ਮੀਨ ਹੈ ਇਹ?
ਜਿਹੜੇ ਹੁਣੇ ਇੱਥੇ ਆਏ ਸੀ ਉਹਨਾਂ।
ਭੂਆ ਕੇ? ਅੱਛਾ, ਤੁਹਾਡੀ ਉਧਰਲੇ ਪਾਸੇ ਹੈ ਹਨਾ?
ਆ ਪੂਰੀ।
ਉਹ ਪੂਰੀ ਜ਼ਮੀਨ ਤੁਹਾਡੀ ਹੈ ਹਨਾ? ਚਲੋ ਅਸੀਂ ਚੱਲਦੇ ਹਾਂ।
ਪਾਕਿਸਤਾਨੀ ਬੰਦਾ ਵੀ।
ਚਲੋ ਜੀ, ਹਿੰਦੁਸਤਾਨ ਦੇ ਵਿੱਚ ਦੁਬਾਰਾ ਐਂਟਰੀ ਹੋ ਗਈ।
ਓਏ, ਪਾਕਿਸਤਾਨੀ ਬੰਦਾ ਆ ਗਿਆ ਆਪਣੇ ਨਾਲ।
ਓਏ ਪਾਕਿਸਤਾਨੀ, ਹਿੰਦੁਸਤਾਨ ਦੇ ਵਿੱਚ ਆ ਗਏ ਹੈਂ। ਓਏ, ਕੀ ਲੈ ਕੇ ਆਇਆ ਪਾਕਿਸਤਾਨ ਤੋਂ? ਓਏ, ਆਹ ਕੀ ਲੈ ਕੇ ਆਇਆ ਓਏ ਪਾਕਿਸਤਾਨ ਤੋਂ? ਦੇਖਿਓ, ਚਿੱਟਾ ਚਿੱਟਾ ਜਿਹਾ।
ਚਲੋ ਜੀ, ਚੱਲਦੇ ਹਾਂ ਜੀ ਇੱਥੋਂ ਦੀ। ਹੁਣ ਸਿੱਧਾ ਆਪਾਂ ਨਿਕਲਦੇ ਹਾਂ ਤੇ ਚੱਲਦੇ ਹਾਂ ਬਾਰਡਰ ਤੇ ਜੀ। ਪਹਿਲੇ ਚੱਲਦੇ ਹਾਂ ਲੈਲਾ ਮਜਨੂੰ ਕੀ ਮਜ਼ਾਰ ਤੇ, ਫਿਰ ਬਾਰਡਰ ਤੇ।
ਭਾਜੀ, ਇਹਦੇ ਵਿੱਚ ਮੈਨੂੰ ਲੱਗਦਾ ਤੁਹਾਡਾ ਉਹ ਲੱਗਾ ਹੋਇਆ।
ਕੀ ਚੀਜ਼?
ਕਲਰ ਦੂਜਾ ਆ ਰਿਹਾ ਵਾ।
ਨੀਲੇ ਦਾ ਉਹ ਕੋਈ ਚੱਕਰ ਨਹੀਂ।
ਕਰ ਦਈਏ ਬੰਦ?
ਹੋਰ ਪਹੁੰਚ ਗਏ ਜੀ ਆਪਾਂ ਸਭ ਤੋਂ ਪਹਿਲੇ ਐਂਟਰੀ ਗੇਟ ਤੇ ਜੀ। ਚੱਕ 6 MSR, gram panchayat 4 MSR, ਜ਼ਿਲ੍ਹਾ Anoopgarh ਪੈਂਦਾ ਜੀ। ਲੈਲਾ ਮਜਨੂੰ ਦੀ ਮਜ਼ਾਰ, ਪ੍ਰੇਮੀ ਪ੍ਰੇਮਿਕਾ ਸੀਗੇ ਇਹ ਤੇ ਉਹਨਾਂ ਦੇ ਇੱਥੇ ਜਿਹੜੀ ਹੈਗੀ ਮਜ਼ਾਰ ਹੈਗੀ ਅੱਗੇ ਆ ਕੇ। ਕਿੰਨੀ ਹੈਗੀ ਇੱਥੋਂ ਦੀ ਸੰਦੀਪ ਮਜ਼ਾਰ? ਅੱਛਾ, ਤੇ ਕਿ ਪਾਕਿਸਤਾਨ?
ਦੂਰੀ ਲਿਖੀ ਵੀ, ਦੂਰੀ ਉਹ ਤੋਂ 2.5 ਕਿਲੋ।
ਅੱਛਾ ਹਾਂ, ਦੂਰੀ ਲਿਖੀ 2.5 ਕਿਲੋਮੀਟਰ ਜੀ। ਚਲਿਏ ਫਿਰ ਇੱਥੋਂ ਦੀ ਲੈਲਾ ਮਜਨੂੰ ਦੀ ਮਜ਼ਾਰ ਚੱਲਦੇ ਹਾਂ ਤੇ ਇਤਿਹਾਸ ਤਾਂ ਉਹਦਾ ਸਾਰਿਆਂ ਨੂੰ ਪਤਾ ਹੀ ਹੈ, ਫਿਲਮ ਤਾਂ ਸਾਰਿਆਂ ਨੇ ਦੇਖੀ ਹੋਣੀ ਹੈ।
ਚੱਲ।
ਆਪਾਂ ਉਹ ਜਗ੍ਹਾ ਦਿਖਾ ਦਿੰਦੇ ਹਾਂ ਲੈਲਾ ਮਜਨੂੰ ਦੀ ਮਜ਼ਾਰ ਦੀ। ਦੂਰੋਂ ਦੂਰੋਂ ਦੀ ਜਿਹੜੇ ਹੈਗੇ ਲੋਕ ਦੇਖਣ ਆਉਂਦੇ ਨੇ ਜੀ। ਪਹੁੰਚ ਗਏ ਹਾਂ ਆਪਾਂ ਲੈਲਾ ਮਜਨੂੰ ਦੀ ਮਜ਼ਾਰ ਦੇ। ਬਾਹਰ ਤਾਂ ਕੁਝ ਨਹੀਂ ਲਿਖਿਆ ਹੋਇਆ, ਪਰ ਸਾਹਮਣੇ ਸਾਨੂੰ ਮਜ਼ਾਰ ਨਜ਼ਰ ਆ ਰਹੀ ਹੈ ਜੀ। ਕਹਿੰਦੇ ਨੇ ਕਿ ਦੋ ਪ੍ਰੇਮੀ ਪ੍ਰੇਮਿਕਾ ਸੀਗੇ ਜਿਹੜੇ ਬਹੁਤ ਹੀ ਜ਼ਿਆਦਾ ਮਤਲਬ ਇੱਕ ਦੂਸਰੇ ਨੂੰ ਪ੍ਰੇਮ ਕਰਦੇ ਸੀਗੇ, ਉਹ ਇੱਥੇ ਜਿਹੜੇ ਹੈਗੇ ਦਫਨਾਏ ਗਏ ਸੀਗੇ ਜੀ। ਮਤਲਬ ਇਹਨਾਂ ਦੀ ਉੱਥੇ ਕਬਰ ਬਣੀ ਹੋਈ ਹੈਗੀ ਹੈ। ਆਓ ਕੋਲ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਜੀ ਕੀ ਲਿਖਿਆ ਹੋਇਆ ਸਾਹਮਣੇ। ਉਹ ਵੀ ਜਿਹੜਾ ਹੈਗਾ ਕੋਲ ਜਾ ਕੇ ਪੜ੍ਹਾਉਂਦੇ ਹਾਂ। ਵੈਸੇ ਇੱਥੋਂ ਨਜ਼ਰ ਆ ਰਿਹਾ, ਦੇਖ ਲਓ, ਪੜ੍ਹਿਆ ਤਾਂ ਜਾ ਰਿਹਾ ਮਾੜਾ ਮੋਟਾ। ਵਾਹਵਾ ਲੋਕ ਆਉਂਦੇ ਨੇ ਦੇਖਣ। भारत के प्रसिद्ध एवं ऐतिहासिक स्थल लैला मजनू मजार, ग्राम पंचायत 4 MSR, Anoopgarh, Rajasthan में आपका स्वागत है जी। ਤੇ ਬਾਹਰ ਸਮਾਨ ਵਗੈਰਾ ਜਿਹੜਾ ਹੈਗਾ ਵਿਕੀ ਜਾ ਰਿਹਾ ਹੈ ਤੇ ਉਹ ਸਾਹਮਣੇ ਹੈਗੀ ਮਜ਼ਾਰ। हाँ हाँ, जूता खोल के जाएंगे जी, हमको भी पता है। ਇੱਥੇ ਜਿਹੜੇ ਨੇ ਉਹ ਲੈਲਾ ਮਜਨੂੰ ਇਕੱਠੇ ਦਫਨਾਏ ਗਏ ਸੀਗੇ ਜੀ। ਆਹ ਹੈਗਾ ਜੀ ਅੰਦਰ ਦਾ ਆਪਣੇ ਪ੍ਰੀਮਾਈਸਿਸ ਦਾ ਜਿਹੜਾ ਏਰੀਆ ਹੈਗਾ ਤੇ ਇੱਥੇ ਚੋਗਾ ਕਿਸੇ ਨੇ ਰੱਖਿਆ ਹੋਇਆ ਜੀ। ਇਹ ਉਹਨਾਂ ਦੀ ਕਬਰ ਹੈ ਜੀ, ਮਜ਼ਾਰ। ਅਸਲ ਦੇ ਵਿੱਚ ਜਿਹੜੇ ਲੈਲਾ ਮਜਨੂੰ ਸੀਗੇ, ਉਹ ਕਿੰਜ ਦੇ ਦਿਖਦੇ, ਉਹ ਵੀ ਦਿਖਾ ਦੇਣਾ ਜੀ, ਜਿਹੜੇ ਇੱਕ ਦੂਸਰੇ ਨੂੰ ਪਿਆਰ ਕਰਦੇ ਸੀਗੇ।
ਆਹ ਸੀਗੀ ਲੈਲਾ ਜੀ, ਜਿਹਦਾ ਨਾਮ ਅਸਮਾਰੀਆ ਸੀ ਸ਼ਾਇਦ ਪੁਰਾਣੇ ਟਾਈਮ ਦੇ ਵਿੱਚ, ਤੇ ਨਾਲ ਆਹ ਮਜਨੂੰ ਸੀਗਾ ਜੀ ਸੱਜੇ ਹੱਥ। ਇਹਨਾਂ ਦਾ ਜਿਹੜਾ ਹੈਗਾ ਇਤਿਹਾਸ ਉਹ ਇੱਦਾਂ ਬਿਆਨ ਕੀਤਾ ਜਾਂਦਾ ਕਿ ਲੈਲਾ ਮਜਨੂੰ ਇੱਕ ਦੂਸਰੇ ਨੂੰ ਬਹੁਤ ਪਿਆਰ ਕਰਿਆ ਕਰਦੇ ਸੀਗੇ ਜੀ। ਤੇ ਜਿਹੜਾ ਮਜਨੂੰ ਉਹਦਾ ਨਾਮ ਕੁਝ ਹੋਰ ਸੀ, ਕਸਬ ਇੱਦਾਂ ਹੀ ਕੁਝ ਨਾਮ ਹੁੰਦਾ ਸੀ, ਆਪਾਂ ਸੁਣਿਆ, ਫਿਲਮ ਦੇਖੀ ਹੋਈ ਹੈ। ਉਹਨੂੰ ਲੋਕ ਪਾਗਲ ਕਰਾਰ ਕਰ ਦਿਆ ਗਏ ਕਿ ਮਤਲਬ ਪਾਗਲ ਕਰਾਰ ਕਰਤਾ ਸੀਗਾ ਉਹਨੂੰ, ਤੇ ਮਜਨੂੰ ਉਹਨੂੰ ਕਹਿੰਦੇ ਹੁੰਦੇ ਸੀ, ਮਤਲਬ ਦੀਵਾਨਾ। ਤੇ ਬਹੁਤ ਪਿਆਰ ਕਰਦੇ ਸੀ ਇੱਕ ਦੂਸਰੇ ਨੂੰ। ਤੇ ਗੱਲਬਾਤ ਕਰੀਏ, ਇੱਕ ਚਿਰਾਗ ਇੱਥੇ ਚੱਲਦਾ ਰਹਿੰਦਾ ਹੈਗਾ। ਤੇ ਇਹ ਦੋਨੋਂ ਅਲੱਗ-ਅਲੱਗ ਮਰ ਗਏ ਸੀ। ਇਹ ਰੇਗਿਸਤਾਨ ਦੇ ਵਿੱਚ ਭਟਕਦਾ ਰਹਿੰਦਾ ਸੀਗਾ ਮਜਨੂੰ ਆਪਣਾ। ਤੇ ਦੂਜੀ ਗੱਲ ਕਰੀਏ, ਜਿਹੜੇ ਉਹ ਆਪਣੇ ਲੈਲਾ ਸੀ ਜੀ, ਉਹਦਾ ਵੀ ਵਿਆਹ ਹੋ ਗਿਆ ਹੋਇਆ ਸੀ ਤੇ ਉਹ ਵੀ ਕਿਸੇ ਬਿਮਾਰੀ ਨਾਲ ਮਰ ਜਾਂਦੀ, ਜਿੱਦਾਂ ਆਪਾਂ ਸੁਣਿਆ ਸੀਗਾ ਜੀ। ਤੇ ਵਿਆਹ ਤੋਂ ਬਾਅਦ ਤਨਹਾਈ ਨਾਲ, ਬਿਮਾਰੀ ਦੇ ਨਾਲ। ਤੇ ਆਪਾਂ ਨੂੰ ਇਹ ਜਗ੍ਹਾ ਸਿਖਾਉਂਦੀ ਕੀ ਆ, ਆਪਾਂ ਅਗਰ ਮੇਨ ਗੱਲ ਕਰੀਏ, ਉਹ ਇਹ ਸਿਖਾਉਂਦੀ ਹੈ ਕਿ ਜਿਹੜਾ ਪ੍ਰੇਮ ਪਿਆਰ, ਦੇਖੋ ਜੀ ਨੋਰਮਲੀ ਜਿਹੀ ਗੱਲ ਹੈ, ਸਮਰਪਣ, ਸਰੈਂਡਰ ਦਾ ਅਸਲ ਦੇ ਵਿੱਚ ਜਿਹੜਾ ਹੈਗਾ ਸਰੂਪ ਹੈ। ਤੇ ਸਰੈਂਡਰ ਕਰ ਦੇਣਾ ਆਪਣੇ ਆਪ ਨੂੰ, ਸਮਰਪਣ ਕਰ ਦੇਣਾ ਕਿਸੇ ਚੀਜ਼ ਦੇ ਅੱਗੇ, ਪਿਆਰ ਦਾ ਮੇਨ ਮਕਸਦ ਹੀ ਇਹੀ ਹੈ, ਸਰੈਂਡਰ your self ਇੱਕ ਦੂਸਰੇ ਦੇ ਪ੍ਰਤੀ। ਉਹਦੇ ਵਿੱਚ ਇਹ ਨਹੀਂ ਕਿ ਤੁਸੀਂ ਵਿਆਹ ਹੀ ਕਰਾਓ ਬਹੁਤ ਜ਼ਰੂਰੀ ਹੈ ਪ੍ਰੇਮ ਦੇ ਵਿੱਚ। ਪ੍ਰੇਮ ਅਲੱਗ ਹੀ ਹੋ ਜਾਂਦਾ ਜੀ ਦੁਨੀਆ ਤੋਂ।
ਸਾਈਕਲ ਤੇ ਆਏ ਵੀ ਸੀਗੇ ਪੂਨਮ ਭਾਈ।
ਅਗਰ ਇੱਕ ਦੂਸਰੇ ਕੁੜੀ ਨੂੰ ਮੁੰਡੇ ਨਾਲ ਹੋਵੇ, ਮੁੰਡੇ ਨੂੰ ਕੁੜੀ ਨਾਲ ਹੋਵੇ, ਤਾਂ ਅਗਰ ਸੱਚਾ ਪ੍ਰੇਮ ਹੋਵੇ, ਉਹ ਇੱਕ ਦੂਸਰੇ ਤੋਂ ਅਲੱਗ ਹੋ ਕੇ ਵੀ ਹੋ ਸਕਦਾ ਵਾ, ਕਿਸੇ ਤਰੀਕੇ ਵੀ ਹੋ ਸਕਦਾ, ਤਨਹਾਈ ਦੇ ਵਿੱਚ ਵੀ ਹੋ ਸਕਦਾ, ਕਿਵੇਂ ਵੀ ਹੋ ਸਕਦਾ ਵਾ ਜੀ ਉਹ। ਤੇ ਪਿਆਰ ਬਹੁਤ ਵੱਡੀ ਪਾਵਰ ਹੈ। ਇਹ ਦੋਨੋਂ ਇੱਕ ਦੂਸਰੇ ਨੂੰ ਪਿਆਰ ਕਰਦੇ ਸੀ, ਤਾਂ ਹੀ ਕਰਕੇ ਇਹਨਾਂ ਨੂੰ ਲੋਕ ਦੁਨੀਆ ਜਾਣਦੀ ਹੈ ਜੀ। ਤੇ ਇਹੀ ਇੱਥੇ ਦਾ ਮਾੜਾ ਮੋਟਾ ਜਿਹੜਾ ਹੈਗਾ ਸਾਨੂੰ ਪਤਾ, ਉਹ ਆਪਾਂ ਦੱਸਿਆ ਹੈਗਾ। ਤੇ ਸਾਹਮਣੇ ਜਿਹੜੇ ਨੇ ਤੁਹਾਨੂੰ ਦਿਖਾਈ ਹੈ ਫੋਟੋ, ਲੈਲਾ ਤੇ ਮਜਨੂੰ ਨੇ ਜੀ। ਦੇਖ ਸਕਦੇ ਹੋ ਕਿੰਨੇ ਸੋਹਣੇ ਕਿਰਦਾਰ ਨੇ ਜੀ।
ਮੇਰੇ ਹਿਸਾਬ ਨਾਲ ਜੀ ਇਹ ਲੈਲਾ ਦੀ ਹੈ ਜੀ ਤੇ ਇਹ ਮਜਨੂੰ ਦੀ ਹੈ।
laila majnu ਕੀ ਮਜ਼ਾਰ ਅਸੀਂ ਦੇਖ ਲਈ, ਉਹ ਇਸ ਪਾਸੇ ਹੈਗੀ ਹੈ ਜੀ, ਉਹ ਦੇਖ ਸਕਦੇ ਹੋ। ਤੇ ਹੁਣ ਆਪਾਂ ਬਾਰਡਰ ਤੇ ਚੱਲਦੇ ਹਾਂ ਜੀ। ਆਹ ਸਾਰੇ ਬਾਰਡਰ ਦੇ ਕੋਲ ਦੇ ਹੀ ਖੇਤ ਨੇ ਜੀ, ਜਿੰਨੇ ਵੀ ਨੇ ਸਾਰੇ ਦੇ ਸਾਰੇ। BOP Kailash ਖੱਬੇ ਪਾਸੇ, ਮਜਨੂੰ ਸਿੱਧਾ ਪਾਸੇ ਜੀ। ਤੇ ਇੱਥੋਂ ਦੀ ਆਪਾਂ ਹੁਣ ਬਾਰਡਰ ਦੇ ਲਾਗੇ ਲਾਗੇ ਹੋਈ ਜਾਣਾ ਪਾਕਿਸਤਾਨ ਦੇ, ਤੇ ਉਹਦੇ ਬਾਰਡਰ ਦੇ ਲਾਗੇ ਜਾ ਕੇ ਨਾ ਜਮਾਂ ਤੇ ਤੁਹਾਨੂੰ ਦਿਖਾਵਾਂਗੇ ਜੀ ਉੱਥੇ ਕੀ ਹਿਸਾਬ ਕਿਤਾਬ ਹੈ। ਪਹਿਲੇ ਤਾਂ ਪਰਮਿਸ਼ਨ ਦਾ ਰੌਲਾ ਗੋਲਾ ਹੈਗਾ ਜੀ, ਜੇ ਪਰਮਿਸ਼ਨ ਮਿਲੀ ਤਾਂ ਹੀ ਆਪਾਂ ਦਿਖਾ ਪਾਵਾਂਗੇ, ਨਹੀਂ ਤਾਂ ਫਿਰ ਤਾਂ ਚਲੋ ਵਾਪਸ ਲੈਲਾ ਮਜਨੂੰ ਦੀ ਮਜ਼ਾਰ ਦੇਖ ਕੇ।
27 ਪੰਚਾਇਤ ਆਪਣੀ ਜਿਹੜੀ ਪੈਂਦੀ ਆ, ਉਹਦੇ ਜਮਾਂ ਹੀ ਨੇੜੇ ਰਹਿ ਜਾਂਦੀਆਂ, 2.5 ਕਿਲੋਮੀਟਰ ਤੇ 3 ਕਿਲੋਮੀਟਰ ਦੇ ਨੇੜੇ ਪੈਂਦੀਆਂ। ਇਹ ਆਪਾਂ ਮਜ਼ਾਰ ਦੇ ਉੱਤੇ ਜਾ ਕੇ ਸੀ ਲੈਲਾ ਮਜਨੂੰ, ਉਹਦੇ ਜਿਹੜਾ ਅਹੁਦਾ ਵਧਾਉਣ ਵਾਸਤੇ ਤੇ ਇੱਕ ਚੈੱਕ ਪੋਸਟ ਪੈਂਦੀ ਹੈ ਲੈਲਾ, ਇੱਕ ਚੈੱਕ ਪੋਸਟ ਪੈਂਦੀ ਹੈ ਮਜਨੂੰ, ਜਿਹੜੀ ਥੱਲੇ ਆ, ਜਿਹੜੀ ਸਾਹਮਣੇ ਸਿੱਧੀ ਰਹਿ ਜਾਂਦੀ ਆ। ਜਿਹੜਾ ਚੈੱਕ ਪੋਸਟ ਜਾਂਦੀ ਕੈਲਾਸ਼, ਜਿਹੜੀ ਇੱਧਰਲੀ ਸਾਈਡ ਰਹਿ ਜਾਂਦੀ। ਇੱਥੋਂ ਲਗਭਗ ਦੂਰੀ ਪੈਂਦੀ ਹੈ 2.5 ਜਾਂ 3 ਕਿਲੋਮੀਟਰ।
ਤੇ ਸਾਹਮਣੇ ਲਿਖਿਆ ਵਾ ਵੀ ਆ DOP ਕੇਵਲ 3 ਕਿਲੋਮੀਟਰ।
ਬਾਰਡਰ ਨੂੰ ਜਾਂਦੇ ਰਾਹ ਜੀ ਬਹੁਤ ਹੀ ਸੋਹਣੇ। ਪਿੰਡ ਜਿਹੜਾ ਅੱਗੇ ਜਾ ਕੇ, ਕਿਹੜਾ ਪਿੰਡ ਹੈ ਸੰਦੀਪ ਅੱਗੇ ਜਾ ਕੇ?
28 ਇਹ
28 ਇਹ ਪਿੰਡ ਪਊਗਾ।
ਕੈਲਾਸ਼।
ਤੇ ਇਹਦੀ ਪੰਚਾਇਤ ਨੇ ਸਾਨੂੰ ਪਰਮਿਸ਼ਨ ਦੇਣੀ ਹੈ ਅੱਗੇ ਜਾਣ ਦੀ।
ਨਹੀਂ, ਉਹ ਸਰਪੰਚ ਨੂੰ ਕਹਿਣਾ ਪੈਂਦਾ, ਸਰਪੰਚ ਕਹਿ ਦਿੰਦਾ।
ਅੱਛਾ, ਦੂਜੇ ਸਰਪੰਚ ਨੂੰ ਕਹਿ ਦਿੰਦਾ ਉਹ ਹੈ ਨਾ ਕਿ ਇਹ ਆਣਗੇ।
ਇਹ ਜਿਹੜੀ ਅੱਗੇ ਚੈੱਕ ਪੋਸਟ
ਤੇ ਆਲੇ ਦੁਆਲੇ ਸਾਰੀ ਕਣਕ ਹੈਗੀ ਹੈ। ਇਹ ਪੀਲਾ ਪੀਲਾ ਕਾਹਦਾ ਪੇੜ ਹੁੰਦਾ ਸੰਦੀਪ ਜਿਹੜਾ ਲੱਗਾ ਹੈ?
ਬਰਕੈਣ।
ਬਰਕੈਨ।
ਬਰਕੈਣ, ਨਿੰਮ ਤਰ੍ਹਾਂ ਹੁੰਦੀ ਹੈ।
ਅੱਛਾ, ਕਾਹਦੇ ਕੰਮ ਆਉਂਦੀ ਹੈ ਇਹ?
ਹਾਂ, ਹੈ ਇਹ ਕੁਛ ਨਹੀਂ, ਬਸ ਛਾਂ ਕਰਨ ਦੇ ਕੰਮ ਹੁੰਦੀ ਹੈ।
ਇਹ ਕਿਸ ਚੀਜ਼ ਦੇ ਕੰਮ ਆਉਂਦੀ ਹੈ? ਇਹ ਕਿਸ ਚੀਜ਼ ਦੇ ਕੰਮ ਆਉਂਦੀ ਹੈ? ਲੈ ਫਿਰ ਤਾਂ ਲੋੜ ਹੀ ਨਹੀਂ ਨਾਮ ਲੈਣ ਦੀ।
ਤੇ ਆਪਾਂ ਹੁਣ ਕੈਲਾਸ਼ ਚੈੱਕ ਪੋਸਟ ਤੇ ਜਾਈਏ।
ਆਪਾਂ ਜਾ ਰਹੇ ਹਾਂ ਜੀ ਹੁਣ ਕੈਲਾਸ਼ ਚੈੱਕ ਪੋਸਟ ਤੇ। ਤੇ ਆਹ ਗੱਡਾ ਖੜਾ ਹੈ, ਗੱਡਾ ਹੀ ਹੈ ਨਾ ਸੰਦੀਪ ਇਹ? ਗੱਡੇ ਤੇ ਨਾ ਚੜ੍ਹਦੀ ਗੱਡੀ, ਰੇਤੇ ਨਾ ਚੜ੍ਹਦੀ। ਆ ਰਹੀ ਜੀ ਬਾਂਗਨ ਖੇੜੀ।
ਉਹ ਜਿਹੜਾ ਕੀ ਕਹਿੰਦੇ ਕੀੜੀ ਜਿਹੀ ਵਰਗੇ ਟੈਂਪੂ ਹੁੰਦੇ ਸੀ ਪਹਿਲਾਂ।
ਹਾਂ, ਆ ਹੈਗਾ ਜੀ ਬਿਲਕੁਲ ਲਾਸਟ ਪਿੰਡ ਬਾਰਡਰ ਤੇ ਜਿਹੜਾ ਹੈਗਾ ਵਾ ਜੀ। ਇਸ ਤੋਂ ਬਾਅਦ ਸਿੱਧਾ ਬਾਰਡਰ ਹੀ ਆਊਗਾ, ਇਸ ਤੋਂ ਬਾਅਦ ਕੋਈ ਪਿੰਡ ਨਹੀਂ ਆਣਾ। ਯਾਨੀ ਕਿ ਮੰਨ ਕੇ ਚੱਲੀਏ ਤਾਂ ਆਖਰੀ ਪਿੰਡ ਭਾਰਤ ਦਾ। ਤੇ ਇਸ ਤੋਂ ਬਾਅਦ ਜਿਹੜਾ ਹੀ ਪਿੰਡ ਆਣਗੇ ਉਹ ਪਾਕਿਸਤਾਨ ਦੇ ਵਿੱਚ ਆਣਗੇ। ਸਿੱਧਾ ਸਪਲੈਂਡਰ ਲੈ ਕੇ ਜਿਹੜਾ ਹੈਗਾ ਜੀ ਆਪਣਾ ਪਲਟੀਨਾ ਲੈ ਕੇ ਆਪਾਂ ਪਾਕਿਸਤਾਨ ਚੱਲੇ ਹਾਂ।
ਨਹੀਂ, ਉੱਥੇ ਅੰਦਰ ਵੀ
ਜਾ ਰਹੇ ਹਾਂ ਜੀ ਬਾਈ ਜੀ ਹੁਣ ਅਸੀਂ ਬਾਰਡਰ ਤੇ। ਕੋਲ ਤਾਂ ਜਾਣ ਦੀ ਪਰਮਿਸ਼ਨ ਨਹੀਂ ਮਿਲੀ, ਪਰ ਇੱਕ ਵਿਊ ਪੁਆਇੰਟ ਹੈਗਾ, ਉੱਥੇ ਤੱਕ ਜਾਣ ਦੀ ਸਾਨੂੰ ਜਿਹੜੀ ਹੈਗੀ ਹੈ ਆਗਿਆ ਮਿਲ ਗਈ ਹੋਈ ਹੈ। ਨਾਲ ਸਾਡੇ ਜਾ ਰਹੇ ਨੇ ਇੱਕ ਮਿਲਟਰੀ ਵਾਲੇ ਬਾਈ ਜੀ। ਉਹ ਸਾਹਮਣੇ ਕੀਤੀ ਹੋਈ ਹੈ ਜੀ ਫੈਂਸਿੰਗ। ਹਾਂ, ਉਹ ਰਹੀ ਫੈਂਸਿੰਗ ਜੀ। ਤੇ ਆ ਰਿਹਾ ਜੀ ਵਿਊ ਪੁਆਇੰਟ।
ਆਪਾਂ ਇੱਧਰ ਚੱਲਦੇ ਹਾਂ, ਤਿਰੰਗੇ ਕੋਲ ਚੱਲਦੇ ਹਾਂ।
ਚਲੋ, ਇਹ ਰਿਹਾ ਤਿਰੰਗਾ। ਬਾਈ ਨੇ ਫੜੀ ਹੋਈ ਹੈ ਇਨਸਸ
ਉਹ ਜਾਲੀ ਨਹੀਂ ਲੱਗੀ ਵੀ ਉਹ ਸਾਰੀ ਇੱਥੋਂ ਤੈਨੂੰ ਦਿਖਾ ਦੇਣਾ।
5.56 mm। What a beauty.
ਉਹ ਜਿਹੜਾ ਦਿਖ ਰਿਹਾ ਨਾ, ਉਹ ਉਧਰ ਉਧਰ ਆਏ ਸੀ ਮਜਨੂ Post, check post.
ਇੱਕ ਤਾਂ ਕਲੈਸ਼ਨੀਕੋਵ ਹੁੰਦੀ ਹੈ ਬਹੁਤ ਘੈਂਟ। ਇਹ ਚੀਜ਼ਾਂ ਨੇ ਤਗੜੀਆਂ। ਬਾਰਡਰ ਦੀ ਕੋਈ ਲਾਲਸਾ ਨਹੀਂ ਹੈਗੀ, ਇਹਦੀ ਲਾਲਸਾ ਹੈ ਅਸਲ।
ਉਹ ਕਹਿੰਦਾ ਆ ਜਾਊਗਾ ਤੁਹਾਡੇ ਕੋਲੇ ਜਾਂ ਕਹਿੰਦਾ ਉਹ ਵਿਹਲਾ ਹੀ ਹੁੰਦਾ, ਪਤਾ ਨਹੀਂ ਕੌਣ ਹੈ, ਤੁਸੀਂ ਪੁੱਛ ਲਓ ਮਾੜਾ ਜਿਹਾ। ਠੀਕ ਹੈ।
ਨਹੀਂ, ਮੈਂ ਵੈਸੇ ਉਤਾਰਾ ਹੂੰ। ਵੇਲਾ ਸ਼ਾਮ ਦਾ ਹੋ ਗਿਆ ਤੇ ਕਿੰਨਾ ਚਿਰ ਹੋ ਗਿਆ ਸਾਨੂੰ ਜਿਹੜਾ ਹੈਗਾ ਬਾਰਡਰ ਤੋਂ ਆਏ ਹੋਏ। ਬਾਰਡਰ ਤਾਂ ਸਾਨੂੰ ਜਾਣ ਦੀ ਪਰਮਿਸ਼ਨ ਨਹੀਂ ਮਿਲੀ, ਪਰ ਆਪਾਂ ਵਿਊ ਪੁਆਇੰਟ ਤੇ ਸੀਗੇ ਤੇ ਹੁਣ ਵਾਰੀ ਆ ਗਈ ਹੈ ਜੀ ਖਾਣ ਦੀ। ਤੇ ਸ਼ਾਮ ਦੇ ਵੇਲੇ ਖਾ ਰਹੇ ਹਾਂ, ਸਾਡਾ ਖਾਣਾ ਦਾਣਾ ਹੈਗਾ। ਇਸ ਤੋਂ ਬਾਅਦ ਤਾਂ ਡਿਨਰ ਤਾਂ ਮੈਨੂੰ ਲੱਗਦਾ ਓਕੇ ਰਿਪੋਰਟ ਹੈਗਾ ਕੰਮ ਫਿਰ। ਤੇ ਅੱਜ ਬੇਬੇ ਨੇ ਬਣਾਈ ਹੈ ਜੀ ਦਾਲ ਤੇ ਨਾਲ ਚੌਲ ਨੇ ਜੀ। ਧੰਨਵਾਦ ਬੇਬੇ।
ਧੰਨਵਾਦ ਪੁੱਤ, ਧੰਨਵਾਦ।
ਨਾਲੇ ਇਹ ਬੇਬੇ ਨੇ ਜਿਹੜਾ ਅਚਾਰ ਬਣਾਇਆ ਹੈ ਨਾ ਸਾਡੀ ਮਾਤਾ ਨੇ ਮਿਰਚਾਂ ਦਾ, ਉਹ ਮੇਰਾ ਵੈਸੇ ਮਿਰਚਾਂ ਦਾ ਅਚਾਰ ਇੰਨਾ ਫੇਵਰੇਟ ਹੈਗਾ ਵਾ। ਤੇਰਾ ਫੇਵਰੇਟ ਹੈ?
ਨਾ ਪੁੱਤ, ਖਾ ਦੇ।
ਤੇ ਖਾ ਲਾ, ਲੈ ਲਾ। ਤੇ ਆਪਣਾ ਵੀ ਅਚਾਰ ਜਿਹੜਾ ਹੈਗਾ ਫੇਵਰੇਟ ਹੀ ਹੈਗਾ।
ਨਹੀਂ, ਚਾਰ ਖੱਟਾ।
ਤੂੰ ਖਾਂਦੀ ਹੈ ਅਚਾਰ ਮਿਰਚਾਂ ਦਾ? ਕਿਉਂ?
ਡੱਬਾ ਭਰ ਦਾਂਗੇ ਤੁਹਾਨੂੰ ਚਾਰ ਦਾ।
ਹੈਂ?
ਚਾਰ ਦਾ ਡੱਬਾ ਭਰ ਦਾਂਗੇ, ਚਾਰ ਵਾਧੂ ਪਾਇਆ ਵਾ।
ਕੋਰੀਅਰ ਕਰ ਦਿਓ ਫਿਰ ਮੈਨੂੰ। ਇਹ ਸੱਚੀ ਇਹ ਡਿਮਾਂਡ ਹੈ ਮੇਰੀ।
ਚੰਗਾ।
ਮਿਰਚਾਂ ਦੇ ਅਚਾਰ ਦੀ, ਬਹੁਤ ਹੀ ਸਵਾਦ।
ਚੰਗਾ।
ਤੇ ਹੁਣ ਛਕਦੇ ਆਂ ਤੇ ਲੈਂਦੇ ਆਂ ਨਜ਼ਾਰੇ। ਟਾਈਮ ਹੋ ਗਿਆ ਜੀ ਰਾਤ ਦਾ ਤੇ ਆਪਾਂ ਆਪਣੇ ਅੱਜ ਦੇ ਵਲੋਗ ਨੂੰ ਖਤਮ ਕਰਦੇ ਹਾਂ। ਮਿਲਦੇ ਹਾਂ ਬਿਲਕੁਲ ਫਰੈਸ਼ ਤਾਜ਼ੇ ਐਪੀਸੋਡ ਦੇ ਨਾਲ ਕੱਲ੍ਹ ਨੂੰ। ਅੱਜ ਵੀ ਆਪਾਂ ਸੰਦੀਪ ਦੇ ਘਰ ਆ। ਕੱਲ੍ਹ ਆਪਾਂ ਨਿਕਲਾਂਗੇ ਜੀ ਇੱਥੋਂ ਦੀ ਤੇ ਅੱਗੇ ਕਿਤੇ ਹੋਰ ਪਾਸੇ ਜਾਵਾਂਗੇ। ਤੇ ਇੱਦਾਂ ਹੀ ਵਲੋਗ ਦੇ ਨਾਲ ਬਣੇ ਰਿਹਾ ਕਰੋ, ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਹਾਈਪ ਦਾ ਬਟਨ ਜ਼ਰੂਰ ਦੱਬਦੇ ਰਿਹਾ ਕਰੋ। ਬਹੁਤ ਬਹੁਤ ਧੰਨਵਾਦ ਇੱਥੇ ਤੱਕ ਵੀਡੀਓ ਦੇਖਣ ਵਾਸਤੇ ਤੇ ਮਿਲਦੇ ਹਾਂ ਬਿਲਕੁਲ ਫਰੈਸ਼ ਤਾਜ਼ੇ ਐਪੀਸੋਡ ਦੇ ਨਾਲ ਕੱਲ੍ਹ ਨੂੰ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ। ਹਰੇ ਕ੍ਰਿਸ਼ਨਾ, ਹਰੀ ਹਰੀ ਬੋਲ।